ਪਾਸੇ ਕਹਿੰਦੇ ਕੁੱਸੇ ਦੀ ਟੀਮ ਹੈ। ਲਓ ਪਹਿਲੀ ਕਬੱਡੀ ਕਹਿੰਦੇ Rauke ਪਿੰਡ ਹੈ ਇਸ ਮੁੰਡੇ ਦਾ, ਨਾਮ ਗੁਰਪ੍ਰੀਤ ਹੈ ਮੇਰੇ ਪੰਜਾਬੀ ਵੀਰੋ। ਔਰ ਜਾਫੀ ਵੇਖਣਾ ਵੀ ਕੌਣ ਹੈ, ਇਹ ਕਹਿੰਦੇ ਤਖਤੂਪੁਰੇ ਦਾ ਸੀਪਾ। ਲੈ ਵੀ ਸੁੱਖੇ ਵੀਰ 500 ਰੁਪਇਆ ਸੁੱਖਾ ਵੀਰ ਕਹਿੰਦਾ ਵੀ ਤਖਤੂਪੁਰੇ ਦੀ ਟੀਮ ਦੇ ਲਈ ਹੋਵੇਗਾ। ਸੁੱਖਾ ਕੈਨੇਡਾ ਵਾਲਾ, ਸੁੱਖਾ ਐਡਮਿੰਟਨ ਵਾਲਾ। ਵਾਹ ਨੌਜਵਾਨਾਂ, ਨਹੀਂ ਹੋ ਰਹੀ ਸਾਡੇ ਤਰੀਕ ਨੂੰ ਕਬੱਡੀ ਓਪਨ ਦੇ ਮੈਚ ਗੁੱਸੇ ਦੀ ਧਰਤੀ ਤੇ ਹੋਣੇ ਆ। ਲਓ ਇਸ ਵੇਲੇ ਨੌਜਵਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਨੌਜਵਾਨ ਗੁਰਪ੍ਰੀਤ ਰਾਊਕਿਆਂ ਦੀ ਧਰਤੀ ਦਾ। ਚਾਰ ਜਾਫੀ ਤਖਤੂਪੁਰੇ ਦੇ, ਜਿਹੜੇ ਖਿਡਾਰੀ ਖੜੇ ਨੇ ਸਾਡੇ ਵੀਰ ਬੈਠ ਜਾਣ ਮੂਵੀ ਵਾਲੇ ਹੋਰ ਵੀ ਸਾਈਡ ਦੇ ਉੱਪਰ ਹੋ ਕੇ। ਲਓ ਦਰਸ਼ਕਾਂ ਨੂੰ ਨਜ਼ਾਰਾ ਤੱਕੜੂ। ਲਓ ਪਹਿਲੀ ਹੈ, ਇਹਦੇ ਲਈ 100 ਰੁਪਏ ਦਾ ਮਾਣ ਭੇਜਦੇ ਨੇ ਤਖਤੂਪੁਰੇ ਵਾਲੇ ਦੇ ਲਈ।
ਉਧਰ ਨੂੰ ਹੀ ਜਾਂਦੇ ਨੇ ਉਹ, ਸਹੀ ਗੱਲ ਹੈ।
ਪਿੰਦਰ ਸਾਡਾ ਵੀਰ ਤਖਤੂਪੁਰਾ, ਸ਼ੀਰਾ ਤਖਤੂਪੁਰਾ, ਸੁੱਖਾ ਐਡਮਿੰਟਨ, ਗੁਰਮੀਤ ਕੋਸਾ, ਸਾਰੇ ਵੀਰਾਂ ਵੱਲੋਂ 200 ਰੁਪਇਆ ਤਖਤੂਪੁਰੇ ਦੀ ਟੀਮ ਲਈ। ਲਓ ਸਾਹਮਣੇ ਜਾਫੀ ਕਹਿੰਦੇ ਸੀਪਾ ਤੇ ਗੁਰਪ੍ਰੀਤ। ਵਾਹ ਓਏ ਨੌਜਵਾਨਾਂ, ਨਹੀਂ ਹੋ ਰਹੀ ਸਾਡੇ। ਵੱਧ ਚੁੱਕੇ ਕਬੱਡੀ ਪਾਉਣ ਦੇ ਲਈ। ਲੈ ਵੀ ਸੁੱਖੇ ਵੀਰ, ਜਗਦੀਪ ਲੱਭੀ, ਗੁਰਦੀਪ ਨੰਗਲ, ਗੁਰਜੀਤ ਮੰਗੜ ਕੋਪਿਆਂ ਵਾਲੇ ਵੱਡਾ ਮਾਣ ਕਰਦੇ ਨੇ ਸੰਦੀਪ ਲੱਧਰ ਦੇ ਲਈ। ਲਓ ਇਸ ਵੇਲੇ ਲਓ ਜੀ ਪਾਉਂਦਾ ਹੋਇਆ ਕਬੱਡੀ ਗੁਰਪ੍ਰੀਤ, ਜਿੱਧਰ ਤਖਤੂਪੁਰੇ ਦੀ ਧਰਤੀ ਦਾ।